ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਸੋ ਦੋਸਤੋ, ਬੜੇ ਲੰਬੇ ਸਮੇਂ ਦੇ ਬਾਅਦ ETT 5994 ਦੇ ਸੰਬੰਧਿਤ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਦੀ ਵੈਬਸਾਈਟ ਤੇ ਜਿਹੜਾ ਹੈ ਆਪਾਂ ਨੂੰ ਇੱਕ ਨਵਾਂ ਨੋਟਿਸ, ਨਵੀਂ ਅਪਡੇਟ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਇਹ ਅਪਡੇਟ ਵੀ ਨਿਰਾਸ਼ਾਜਨਕ ਹੀ ਹੈ ਸਟੂਡੈਂਟਸ ਦੇ ਲਈ, ਕਿਉਂਕਿ ਬੜੇ ਲੰਬੇ ਸਮੇਂ ਤੋਂ 3000 ਤੋਂ 3500 ਵਿਦਿਆਰਥੀਆਂ ਦੀ ਜਿਹੜੀ ਲਿਸਟ ਹੈ, ਜਿਹੜੀ ਇਸ ਭਰਤੀ ਦਾ ਇੱਕ ਵੱਡਾ ਭਾਗ ਜਿਹੜਾ ਜੁਆਇਨਿੰਗ ਹੋਣ ਤੋਂ ਰਹਿੰਦਾ ਹੈ, ਡਾਕੂਮੈਂਟ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਵੀ, ਤੇ ਸਰਕਾਰ ਇਸ ਦੇ ਉੱਪਰ ਵੀ ਜਿਹੜੀ ਕੰਨੀ ਕਤਰਾ ਰਹੀ ਹੈ। ਸਿਰਫ ਛੋਟੀਆਂ-ਛੋਟੀਆਂ ਲਿਸਟਾਂ ਨੂੰ ਪਹਿਲਾਂ 5 ਮਹੀਨਿਆਂ ਬਾਅਦ ਕੱਢਦੀ ਹੈ, ਫਿਰ ਉਹਨਾਂ ਦੀ ਸਕਰੂਟਨੀ ਕਰਾਉਂਦੀ ਹੈ, ਫਿਰ 4 ਮਹੀਨੇ ਬਾਅਦ ਉਹਨਾਂ ਨੂੰ ਸਟੇਸ਼ਨ ਦਿੰਦੀ ਹੈ। 10-10 ਮਹੀਨੇ ਟਪਾਉਣ ਤੋਂ ਬਾਅਦ ਕੇਵਲ 100-100, 200-200 ਬੱਚਿਆਂ ਨੂੰ ਸਟੇਸ਼ਨ ਜਿਹੜੇ ਉਹ ਦਿੱਤੇ ਜਾ ਰਹੇ ਨੇ। ਤੇ ਇਸ ਹਿਸਾਬ ਨਾਲ ਤਾਂ ਦੇਖਿਆ ਜਾਏ ਤਾਂ ਅਗਲੇ 20 ਸਾਲਾਂ ਵਿੱਚ ਜਾ ਕੇ ਇੱਕ ਭਰਤੀ ਨੂੰ ਮੁਕੰਮਲ ਕਰਨਗੇ। ਸੋ ਇਹੋ ਜਿਹੀ ਫਿੱਟੇ ਮੂੰਹ ਸ਼ਰਮਨਾਕ ਗੱਲ ਜਿਹੜੀ ਹੈ ਸਰਕਾਰ ਕਰ ਰਹੀ ਹੈ। ਪਰ ਇਹਦੇ ਵਿੱਚ ਵੀ ਫਿਰ ਵੀ ਜਿਹੜੀ ਅਪਡੇਟ ਹੈ ਉਹ ਤੁਹਾਨੂੰ ਦੱਸਣਾ ਜਿਹੜਾ ਉਹ ਸਾਡਾ ਫਰਜ਼ ਹੈ, ਕਿਉਂਕਿ ਅਸੀਂ ਭਰਤੀ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਆਪ ਜੀ ਨਾਲ ਜੁੜੇ ਹੋਏ ਹਾਂ ਹਰ ਇੱਕ ਛੋਟੀ ਵੱਡੀ ਅਪਡੇਟ ਨੂੰ ਲੈ ਕੇ। ਹਾਲਾਂਕਿ ਅਪਡੇਟ ਬਹੁਤੀ ਖੁਸ਼ੀ ਵਾਲੀ ਨਹੀਂ ਹੈ ਉਹਨਾਂ ਸਾਰੇ ਵਿਦਿਆਰਥੀਆਂ ਲਈ ਜਿਹੜੇ 5994 ਨਾਲ ਜੁੜੇ ਹੋਏ ਨੇ, ਪਰ ਫਿਰ ਵੀ ਆਪ ਸਭ ਦੇ ਸਾਹਮਣੇ ਅਸੀਂ ਵੈਬਸਾਈਟ ਖੋਲ੍ਹ ਕੇ ਬੈਠੇ ਹਾਂ, ਜਿਹੜੀ ਵੈਬਸਾਈਟ ਦਾ ਇਹਨਾਂ ਨੇ ਨੁਹਾਰ ਜਿਹੜੀ ਬਦਲਤੀ ਹੈ, ਨਵੀਂ ਬਣਾਤੀ ਵੈਬਸਾਈਟ, ਥੋੜ੍ਹਾ ਜਿਹਾ ਇਸ 'ਤੇ ਪੋਚਾ ਮਾਰਤਾ। ਹਾਲਾਂਕਿ ਵੈਬਸਾਈਟ 'ਤੇ ਸਾਰੇ ਨੋਟਸ ਜਿਹੜੇ ਜਿੰਨੇ ਵੀ ਨੋਟਿਸ ਨੇ ਉਹ ਸਾਰੇ ਉੱਦਾਂ ਹੀ ਪੁਰਾਣੇ ਪਏ ਨੇ, ਪੋਰਟਲ ਉੱਦਾਂ ਹੀ ਪੁਰਾਣਾ ਪਿਆ, ਭਰਤੀਆਂ ਉੱਦਾਂ ਹੀ ਪੁਰਾਣੀਆਂ ਪਈਆਂ ਨੇ, ਭਰਤੀਆਂ ਦੇ ਚੱਲਣ ਦਾ ਢੰਗ ਵੀ ਪੁਰਾਣਾ ਹੀ ਪਿਆ, ਉਵੇਂ ਹੀ ਕੁੱਤੇ ਦੀ ਚਾਲ ਭੀੜੀ ਭੀੜੀ ਇਹ ਚੱਲ ਰਹੇ ਨੇ, ਗੰਦੀਆਂ ਨੀਅਤਾਂ ਨਾਲ ਚੱਲ ਰਹੇ ਨੇ। ਬਸ ਸਿਰਫ ਪੋਰਟਲ ਦਾ ਜਿਹੜਾ ਉੱਤੇ ਪੋਚੇ ਮਾਰ ਕੇ ਜਿਸ ਤਰੀਕੇ ਨਾਲ ਉਹ ਬਾਕੀ ਕੰਮ ਕਰੀ ਜਾ ਰਹੇ ਨੇ, ਇਮਾਰਤਾਂ ਦੇ ਉੱਪਰ ਪੋਚਾ ਮਾਰ ਮਾਰ ਕੇ ਨਵੇਂ ਨਵੇਂ ਉਹਨਾਂ ਨੂੰ ਦੱਸੇ ਜਾ ਰਹੇ ਨੇ ਕੰਮ, ਸੇਮ ਉਸੇ ਤਰੀਕੇ ਨਾਲ ਵੈਬਸਾਈਟ ਦੇ ਉੱਪਰ ਵੀ ਪੋਚਾ ਮਾਰ ਕੇ ਉਸ ਨੂੰ ਹਰਿਆ ਜਿਹਾ ਕਰਤਾ ਹੈ ਇਹਨਾਂ ਨੇ। ਸੋ ਆਪ ਜੀ ਨੂੰ ਨੋਟਿਸ ਜਿਹੜਾ ਉਹ ਦਿਖਾਉਣੇ ਆ ਆਪਾਂ ਕਿ ਜਿਹੜੇ ਇਹਨਾਂ ਨੇ 172 ਯੋਗ ਉਮੀਦਵਾਰਾਂ ਦੀ ਲਿਸਟ ਔਰਥੋ ਕੈਟਾਗਰੀ ਦੇ ਵਿੱਚ ਇਹਨਾਂ ਨੇ ਕੀਤੀ ਸੀ, ਸੋ ਉਹਨਾਂ ਨੂੰ ਹੁਣ ਸਟੇਸ਼ਨ ਦੀ ਜਿਹੜੀ ਚੁਆਇਸ ਹੈ ਉਹ ਦੇਣ ਜਾ ਰਹੇ ਨੇ। ਹਾਲਾਂਕਿ ਸਟੇਸ਼ਨ ਚੁਆਇਸ ਇਹਨਾਂ ਨੂੰ ਦੇਣ ਦੀ ਬਜਾਏ ਇਹਨਾਂ ਨੂੰ ਇਹ ਚਾਹੀਦਾ ਸੀ ਕਿ ਜਿਹੜੀ ਵੀ ਭਰਤੀ, ਜਿਸਨੇ ਵੀ ਕੈਂਡੀਡੇਟ ਇਸ ਵਿੱਚ ਆਫਰ ਲੈਟਰ ਲਈ ਰਹਿੰਦੇ ਨੇ, ਡਾਕੂਮੈਂਟ ਵੈਰੀਫਿਕੇਸ਼ਨ ਜਿਨ੍ਹਾਂ ਦੀ ਹੋ ਚੁੱਕੀ ਹੈ, ਘੱਟੋ ਘੱਟ ਉਹਨਾਂ ਦੀ ਐਲੀਜੀਬਿਲਟੀ ਦੀ ਲਿਸਟ ਪੂਰੀ ਕਰਕੇ ਪੋਸਟਾਂ ਨੂੰ ਡੀ ਰਿਜ਼ਰਵ ਕਰਨ ਦੇ ਉਪਰੰਤ ਜਿਹੜਾ ਉਹ ਸਾਰਾ ਕੰਮ ਉਹ ਨਿਬੇੜਦੇ। ਪਰ ਉਹੀ ਗੱਲ ਹੈ ਕਿ ਵੋਟਾਂ ਨੇ ਤੇ ਵੋਟਾਂ ਦੇ ਵਿੱਚ ਕੀੜੀ ਦੀ ਚਾਲ ਨਾਲ ਕੰਮ ਜਿਹੜਾ ਉਹ ਕਰਨਾ ਹੈ ਤੇ ਲੋਕਾਂ ਨੂੰ ਦਿਖਾਉਣਾ ਵੀ ਇਹ ਕੰਮ ਹੋ ਰਿਹਾ, ਕਿਉਂਕਿ ਆਮ ਲੋਕਾਂ ਨੂੰ ਇਹ ਸਮਝ ਨਹੀਂ ਆਉਂਦਾ ਕਿ ਭਰਤੀ ਕਿੰਨੀ ਪਈ ਸੀ ਤੇ ਕਿੰਨੀ ਨਹੀਂ ਪਈ ਸੀ। ਆਮ ਲੋਕਾਂ ਨੂੰ ਕੇਵਲ ਇਹ ਦੇਖਣ ਵਿੱਚ ਆਉਂਦਾ ਕਿ ਕਿਸੇ ਇੱਕ ਨਵੀਂ ਭਰਤੀ ਵਿੱਚ ਫਿਰ 150 ਉਮੀਦਵਾਰਾਂ ਨੂੰ ਜਿਹੜਾ ਨੌਕਰੀ ਦੇ ਦਿੱਤੀ ਗਈ ਹੈ, ਪਰ ਆਮ ਲੋਕਾਂ ਨੂੰ ਇਹ ਸਮਝ ਵਿੱਚ ਨਹੀਂ ਆਉਂਦਾ ਕਿ ਕਿਸੇ ਇੱਕ ਬਹੁਤ ਵੱਡੀ ਭਰਤੀ ਜਿਸ ਦਾ 3 ਸਾਲ ਪਹਿਲਾਂ ਤੋਂ ਇਸ਼ਤਿਹਾਰ ਜਾਰੀ ਕਰਨ ਲੱਗੇ ਨੇ ਕਿ ਅਸੀਂ ਇੰਨੇ ਲੋਕਾਂ ਨੂੰ ਲਾਤਾ, ਅਸੀਂ ਇੰਨੇ ਲੋਕਾਂ ਨੂੰ ਲਾਤਾ, ਤੇ ਉਸ ਦੇ ਬਾਵਜੂਦ ਵੀ ਉਸੇ ਭਰਤੀ ਨੂੰ ਅਗਲੇ 4 ਸਾਲ ਤੱਕ ਚਲਾਈ ਆਉਂਦੇ ਨੇ ਕਿ ਅਸੀਂ ਲਾਤੇ ਜੀ, ਅਸੀਂ ਲਾਤੇ, ਅਸੀਂ ਲਾਤੇ।
ਸੋ ਦੋਸਤੋ, ਉਹਨਾਂ 172 ਯੋਗ ਉਮੀਦਵਾਰਾਂ ਨੂੰ ਹੁਣ ਇਹ ਸਟੇਸ਼ਨ ਚੁਆਇਸ ਜਿਹੜੀ ਉਹ ਦੇਣ ਜਾ ਰਹੇ ਨੇ ਤੇ ਸਟੇਸ਼ਨ ਚੁਆਇਸ ਜਿਹੜੀ ਉਹ ਇਹਨਾਂ ਨੇ ਇੱਥੇ ਤਰੀਕ ਦਿੱਤੀ ਹੈ ਕਿ 14/11 ਤੋਂ 16/11 ਤੱਕ ਉਹ ਸਟੇਸ਼ਨ ਚੋਣ ਕਰ ਸਕਦੇ ਨੇ। ਬਾਕੀ ਜਿਹੜੇ ਵੀ ਇਹਨਾਂ ਦੇ ਵਿੱਚ ਟਰਮ ਐਂਡ ਕੰਡੀਸ਼ਨ ਹੁੰਦੀਆਂ ਨੇ, ਚੁਆਇਸ ਨਹੀਂ ਕਰੋਗੇ ਤਾਂ ਕਿਸੇ ਹੋਰ ਨੂੰ ਸਟੇਸ਼ਨ ਜਿਹੜਾ ਹੈ ਉਹ ਦੇ ਦਿੱਤਾ ਜਾਏਗਾ, ਤੁਹਾਨੂੰ ਫਿਰ MIS ਵਿਭਾਗ ਆਪ ਦੇਗਾ। ਇਹ ਇਹਨਾਂ ਦੀਆਂ ਹਦਾਇਤਾਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ। ਸੋ ਬੇਸਿਕਲੀ ਜਿਹੜੀ ਬੇਸਿਕ ਚੀਜ਼ ਹੈ ਇਹਦੇ ਵਿੱਚ ਕਿ ਇਹਨਾਂ ਨੂੰ ਇਹ ਚਾਹੀਦਾ ਸੀ ਕਿ ਜੋ ਲਿਸਟਾਂ ਬਾਕੀ ਰਹਿ ਗਈਆਂ, ਜਿਹੜੀ ਬਾਕੀ ਸੀਟਾਂ ਰਹਿ ਗਈਆਂ, ਉਹਨਾਂ ਨੂੰ ਪੂਰਾ ਕੀਤਾ ਜਾਏ। ਹਾਲਾਂਕਿ ਇੱਥੇ ਵੀ ਤੁਸੀਂ ਦੇਖੋ, ਸਿਵਲ ਰਿਟ ਪਟੀਸ਼ਨ 12070 ਆਫ 2025 ਦਾ ਇਹ ਹਵਾਲਾ ਦੇ ਰਹੇ ਨੇ ਕਿ ਕੋਰਟ ਨੇ ਕਿਹਾ ਵੀ ਲਾਗੂ ਕਰੋ, ਪਰ ਕੋਰਟ ਤਾਂ ਇਹ ਵੀ ਕਹਿ ਰਹੀ ਹੈ ਕਿ ਪੋਸਟਾਂ ਨੂੰ ਡੀ ਰਿਜ਼ਰਵ ਕਰਕੇ ਜਿਹੜਾ ਹੈ ਤੁਸੀਂ ਉਹ ਦਿਓ ਬਾਕੀ ਬੱਚਿਆਂ ਨੂੰ, ਪਰ ਉਸ ਦੇ ਉੱਪਰ ਇਹਨਾਂ ਦੇ ਕੰਨੀ ਜਿਹੜੀ ਉਹ ਜੂੰ ਨਹੀਂ ਕਤਰਾਉਂਦੀ। ਇਹ ਹਰ ਇੱਕ ਕੰਮ ਨੂੰ ਇੰਨਾ ਡਿਲੇ ਕਰ ਰਹੇ ਨੇ 8-8, 10-10 ਮਹੀਨੇ, ਕਿਉਂਕਿ ਪਤਾ ਨਹੀਂ ਇਹਨਾਂ ਕੋਲ ਪੈਸੇ ਨਹੀਂ ਨੇ, ਇਹਨਾਂ ਤੇ ਕੀ ਬੋਝ ਹੈ, ਇਹਨਾਂ ਨੂੰ ਕਿਹੜੀ ਸਿੱਖਿਆ ਕ੍ਰਾਂਤੀਆਂ ਨੇ ਇਹਨਾਂ ਕੋਲੇ, ਇਹ ਸਭ ਕੁਝ ਸਮਝ ਤੋਂ ਬਾਹਰ ਹੈ। ਸੋ ਦੋਸਤੋ, ਇਹ ਜਿਹੜੀ ਨਵੀਂ ਅਪਡੇਟ ਸੀ ਆਪ ਸਭ ਦੇ ਲਈ ਤੇ ਉਮੀਦ ਕਰਦੇ ਹਾਂ ਜੋ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਧਰਨਾ ਲੱਗਿਆ ਹੋਇਆ, ਜਿਸ ਨੂੰ ਕਰੀਬ 80 ਦੇ ਦਿਨ ਜਿਹੜੇ ਹੋ ਚੁੱਕੇ ਨੇ। ਸੋ ਆਪ ਜਿੰਨੇ ਵੀ 5994 ਦੇ ਉਮੀਦਵਾਰ ਇਸ ਨੂੰ ਵੀਡੀਓ ਨੂੰ ਸੁਣ ਰਹੇ ਹੋ, ਉਸ ਧਰਨੇ ਤੇ ਜ਼ਰੂਰ ਪਹੁੰਚੋ। ਜੋ ਗੇਟ ਦੇ ਬਾਹਰ ਵੀ ਬੈਠਦੇ ਨੇ ਬੱਚੇ ਕਈ ਵਾਰ, ਔਰ ਜਿਹੜਾ ਹੈ ਉਹ ਗੇਟ ਤੋਂ ਪਾਸੇ ਹੋ ਕੇ ਵੀ ਬੈਠਦੇ ਨੇ ਕਈ ਵਾਰ। ਜਿਸ ਤਰੀਕੇ ਨਾਲ ਵੀ ਪ੍ਰਸ਼ਾਸਨ ਉਹਨਾਂ ਨੂੰ ਸਹਿਯੋਗ ਕਰਨ ਨੂੰ ਕਹਿੰਦਾ, ਉਹ ਵੀ ਕਰਦੇ ਨੇ, ਪਰ ਵਿਭਾਗ ਜਿਹੜਾ ਹੈ ਉਹ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਕਾਰਵਾਈ ਅਮਲ ਵਿੱਚ ਨਹੀਂ ਲਿਆ ਰਿਹਾ। 80 ਦੇ ਕਰੀਬ ਦਿਨ ਜਿਹੜੇ ਹੈ ਉਹ ਧਰਨੇ ਦੇ ਉੱਪਰ ਬੈਠੇ ਵਿਦਿਆਰਥੀਆਂ ਨੂੰ ਹੋ ਚੁੱਕੇ ਨੇ। ਸੋ ਇਹ ਅਪਡੇਟ ਸੀ ਦੋਸਤੋ, ਧੰਨਵਾਦ, thank you very much channel ਨਾਲ ਜੁੜੇ ਰਹਿਣ ਲਈ। ਕੋਈ ਹੋਰ ਅਪਡੇਟ ਆਉਂਦੀ ਆਪ ਸਭ ਨਾਲ ਜ਼ਰੂਰ ਸਾਂਝੀ ਕੀਤੀ ਜਾਊਗੀ। ਧੰਨਵਾਦ, thank you very much.